I was born at Lahore. ਉੱਥੇ ਮੇਰੇ ਪਿਤਾ ਜੀ ਨਾ ਬਹੁਤ ਰੈਸਲਰ ਬਹੁਤ ਵੱਡੇ ਸੀ ਤੇ ਉਹਨਾਂ ਦੇ ਨਾਲ ਹੀ ਮੈਂ ਯਾਨੀ ਕਿ ਸ਼ੌਂਕ ਆਉਣ ਜਾਣਾ ਰਹਿੰਦਾ ਸੀ। ਫਿਰ ਜਿਹੜੇ ਥੋੜ੍ਹਾ ਜਿਹਾ 10 ਕੁ ਸਾਲ ਦਾ ਹੋਇਆ, ਮੈਂ ਵੀ ਨਾਲ ਐਕਸਰਸਾਈਜ਼ ਕਰਨੀ ਸ਼ੁਰੂ ਕਰਤੀ ਔਰ ਮੈਂ ਫਿਰ ਕਾਫੀ ਤਗੜਾ ਹੋ ਗਿਆ, ਸਟਰੋਂਗ ਹੋ ਗਿਆ। ਔਰ ਮੇਰੇ ਘਰ ਵੀ ਕਈ ਕਈ ਮੁੰਡੇ ਆਉਂਦੇ ਸੀ ਮੇਰੇ ਨਾਲ ਪ੍ਰੈਕਟਿਸ ਕਰਨ ਵਾਸਤੇ। ਮੈਂ ਕਰਦਾ ਕਰਦਾ ਨਾ ਫਿਰ ਮੈਂ ਕੰਪੀਟੀਸ਼ਨ 'ਚ ਉੱਥੇ 15 ਸਾਲ ਤੋਂ ਥੱਲੇ ਜਿਹੜੀ ਜੂਨੀਅਰ ਚੈਂਪੀਅਨਸ਼ਿਪ ਹੁੰਦੀ ਸੀ ਵਿਆਮਸ਼ਾਲਾ ਦੇ ਵਿੱਚ, ਅਤੇ ਉੱਥੇ ਫਿਰ ਮੈਨੂੰ ਯਾਨੀ ਕਿ ਵੀ ਮੈਂ ਫਸਟ ਆਇਆ ਚੈਂਪੀਅਨਸ਼ਿਪ 'ਚ ਔਰ ਮੈਨੂੰ 5 ਰੁਪਏ ਉਸ ਵੇਲੇ ਇਨਾਮ ਮਿਲਿਆ ਸੀ। ਅੱਗੇ ਪਿੱਛੇ ਅਸੀਂ ਰੈਸਲਿੰਗ ਔਰ ਜਿੱਤ ਵੀ ਲੈਂਦੇ ਸੀ ਅਤੇ 1 ਰੁਪਈਆ ਅਤੇ 2 ਰੁਪਏ ਮਿਲਦੇ ਸੀ ਅਤੇ ਨਾਲ ਬਦਾਮ ਦਿੰਦੇ ਸੀ। ਫਿਰ ਉਸ ਤੋਂ ਬਾਅਦ ਮਿਸਟਰ ਗੌਰਮੈਂਟ ਕਾਲਜ ਬਣਿਆ, ਫਿਰ ਮਿਸਟਰ ਲੁਧਿਆਣਾ ਬਣਿਆ, ਫਿਰ ਮਿਸਟਰ punjab ਬਣਿਆ। I was born at Lahore. ਉੱਥੇ ਮੇਰੇ ਪਿਤਾ ਜੀ ਨਾ ਬਹੁਤ ਰੈਸਲਰ ਬਹੁਤ ਵੱਡੇ ਸੀ ਅਤੇ ਉਹਨਾਂ ਦੇ ਨਾਲ ਹੀ ਮੈਂ ਯਾਨੀ ਕਿ ਸ਼ੌਂਕ ਆਉਣ ਜਾਣਾ ਰਹਿੰਦਾ ਸੀ। ਫਿਰ ਜਿਹੜੇ ਥੋੜ੍ਹਾ ਜਿਹਾ 10 ਕੁ ਸਾਲ ਦਾ ਹੋਇਆ, ਮੈਂ ਵੀ ਨਾਲ ਐਕਸਰਸਾਈਜ਼ ਕਰਨੀ ਸ਼ੁਰੂ ਕਰਤੀ ਔਰ ਮੈਂ ਫਿਰ ਕਾਫੀ ਤਗੜਾ ਹੋ ਗਿਆ, ਸਟਰੋਂਗ ਹੋ ਗਿਆ। ਔਰ ਮੇਰੇ ਘਰ ਵੀ ਕਈ ਕਈ ਮੁੰਡੇ ਆਉਂਦੇ ਸੀ ਮੇਰੇ ਨਾਲ ਪ੍ਰੈਕਟਿਸ ਕਰਨ ਵਾਸਤੇ। ਫਿਰ ਵੀ ਮੈਂ ਕਰਦਾ ਕਰਦਾ ਨਾ ਫਿਰ ਮੈਂ ਕੰਪੀਟੀਸ਼ਨ 'ਚ ਉੱਥੇ 15 ਸਾਲ ਤੋਂ ਥੱਲੇ ਜਿਹੜੀ ਜੂਨੀਅਰ ਚੈਂਪੀਅਨਸ਼ਿਪ ਹੁੰਦੀ ਸੀ ਵਿਆਮਸ਼ਾਲਾ ਦੇ ਵਿੱਚ, ਅਤੇ ਉੱਥੇ ਫਿਰ ਮੈਨੂੰ ਯਾਨੀ ਕਿ ਵੀ ਮੈਂ ਫਸਟ ਆਇਆ ਚੈਂਪੀਅਨਸ਼ਿਪ 'ਚ ਔਰ ਮੈਨੂੰ 5 ਰੁਪਏ ਉਸ ਵੇਲੇ ਇਨਾਮ ਮਿਲਿਆ ਸੀ। ਅੱਗੇ ਪਿੱਛੇ ਅਸੀਂ ਰੈਸਲਿੰਗ ਔਰ ਜਿੱਤ ਵੀ ਲੈਂਦੇ ਸੀ ਅਤੇ 1 ਰੁਪਈਆ ਅਤੇ 2 ਰੁਪਏ ਮਿਲਦੇ ਸੀ ਅਤੇ ਨਾਲ ਬਦਾਮ ਦਿੰਦੇ ਸੀ। ਇਸ ਤਰ੍ਹਾਂ ਕਰ ਕਰਦੇ ਫਿਰ ਨਾ ਮੈਂ ਇੱਧਰ ਫਿਰ ਪਾਰਟੀਸ਼ਨ ਹੋਈ, ਅਸੀਂ ਇੱਧਰ ਆ ਗਏ। ਇੱਧਰ ਆ ਕੇ ਫਿਰ ਅਸੀਂ ਸਕੂਲ ਦੇ ਵਿੱਚ ਚਲੇ ਗਏ। ਉੱਥੇ ਵੀ ਆਪਣਾ ਸਾਰੇ ਜਾਣਦੇ ਸੀ, ਲੈਂਦੇ ਨੇ। ਔਰ I was the only boy in the school ਜਿਹਨੂੰ ਕਿ ਸਵੈਟਰ ਨਹੀਂ ਪਾਇਆ ਅਤੇ ਕਿੰਨੇ ਵਾਸਤੇ ਹੈਡਮਾਸਟਰ ਕਹਿੰਦਾ ਵੀ ਤੂੰ ਪਾ ਲਿਆ ਕਰ। ਮੈਂ ਕਹਿੰਦੀ ਮੈਂ ਜ਼ਰੂਰਤ ਨਹੀਂ। ਅਤੇ ਫਿਰ ਮੈਨੂੰ ਯਾਨੀ ਕਿ ਉੱਥੇ ਵੀ ਜਿਹਦੇ ਕਿ ਤਾਕਤ ਦੇ ਸਿਰ 'ਤੇ ਪਹਿਲਾਂ ਰਿਜੈਕਟ ਕਰਤਾ। ਫਿਰ ਹੈਲਥ ਪ੍ਰੋਫੈਸਰ ਜਿਹੜਾ ਸੀ ਠਾਕਰ ਸਿੰਘ, ਉਹਦੇ ਨਾਲ ਗੱਲ ਕੀਤੀ। ਉਹਨੇ ਫਿਰ ਜਾ ਕੇ ਪ੍ਰਿੰਸੀਪਲ ਤਰਲੋਚਨ ਸਿੰਘ ਜੀ ਹੈਗੇ ਸੀ, ਉਹਨੂੰ ਕਿਹਾ ਕਿ ਬਈ ਇਹ ਸਾਡੇ ਕਾਲਜ ਦਾ ਨਾਂ ਰੋਸ਼ਨ ਕਰੇਗਾ, ਇਹ ਰੈਸਲਰ ਹੈਗਾ ਅਤੇ ਤੁਸੀਂ ਇਹਨੂੰ ਕਰੋ। ਪ੍ਰਿੰਸੀਪਲ ਕਹਿੰਦਾ ਵੀ ਲੋਅਰ ਟਾਈਪ ਦਾ ਹੈ ਕਿ ਮਿਡਲ ਟਾਈਪ ਰੈਸਲਿੰਗ ਜਾਂ ਹਾਈ। ਮੈਂ ਕਿਹਾ ਜੀ ਮੈਂ ਇਹਨੂੰ ਚੀਜ਼ ਦਾ ਕੋਈ ਨਹੀਂ, ਮਗਰ ਤੁਹਾਡੇ ਕਾਲਜ ਦੇ ਵਿੱਚ ਕੋਈ ਵੀ ਬੰਦਾ ਮੈਨੂੰ ਤਾਕਤ 'ਚ ਹਰਾ ਦੇ ਜਿਸ ਤਰ੍ਹਾਂ ਮਰਜ਼ੀ, ਅਤੇ ਮੈਨੂੰ ਤੁਸੀਂ ਐਡਮਿਸ਼ਨ ਨਾ ਦੇਣਾ। ਉਹਨਾਂ ਨੇ ਨੋਟਿਸ ਬੋਰਡ ਲਾ ਦਿੱਤਾ ਵੀ "Try your strength with Amir Chand." ਦੋ ਜੱਟ ਆਏ, ਉਹ ਕਹਿੰਦਾ, "ਲਾਲਾ ਤੂੰ ਹੀ ਹੋ ਗਿਆ?" ਮੈਂ ਕਿਹਾ, "ਹਾਂਜੀ।" ਉਹਨੇ ਹਾਂ, ਓਪਨ ਚੈਲੰਜ। ਉਹ ਕਹਿੰਦਾ, ਤੈਨੂੰ ਤੇ ਚੁੱਕ ਕੇ ਮੈਂ ਸੁੱਟ ਦੇਵਾਂ, ਤੂੰ ਹੈ ਕੀ ਹੈ? ਮੈਂ ਕਿਹਾ, ਤੂੰ ਮੈਨੂੰ ਚੁੱਕ ਦੇ, ਮੈਂ ਤੈਨੂੰ ਚੁੱਕ ਦੇਵਾਂ। ਮੈਂ ਫਿਰ ਵੀ ਹਾਰ ਗਿਆ। ਫਿਰ ਮੈਂ ਉਹਦਾ ਬਾਲਾ ਕੱਢਤਾ ਤੇ ਫਿਰ ਕਹਿੰਦਾ, ਇਹ ਕੀ ਹੈ? ਕਹਿੰਦਾ, ਮੇਰੀ ਬਾਂਹ ਨਾਲ ਬਾਂਹ ਮਿਲਾ ਕੇ ਖਿੱਚ ਤੂੰ, ਜਿੰਨਾ ਜ਼ੋਰ ਹੈ। ਉਹਨੂੰ ਮੈਂ ਉਹ 'ਚ ਹਰਾਤਾ। ਜੱਟ ਹੈ, ਉਹਨੇ ਵੀ ਇਸ ਤਰ੍ਹਾਂ ਹੀ ਮੈਂ ਹਰਾਇਆ। ਫਿਰ ਮੈਨੂੰ ਐਡਮਿਸ਼ਨ ਮਿਲ ਗਈ, ਮੇਰੀ ਸਕੂਲ ਦੀ ਫੀਸ, ਕਾਲਜ ਦੀ ਫੀਸ ਵੀ ਮਾਫ ਕਰਤੀ। ਫਿਰ ਉਹਨਾਂ ਕਿਹਾ ਵੀ ਸਾਰੀ ਫੈਸਿਲਿਟੀ ਹੋਰ ਜਿਹੜੀ ਹੈਗੀ ਹੈ, ਉਹ ਵੀ ਤੁਹਾਨੂੰ ਦੇਵਾਂਗੇ। ਗਿਆ ਤੇ ਉਹਨਾਂ ਨੇ ਕਿਹਾ, ਭਾਈ ਤੂੰ ਇੱਦਾਂ ਕਰ, ਤੂੰ ਸਾਡੇ ਕਾਲਜ 'ਚ ਆ ਜਾ, ਤੈਨੂੰ ਡਾਈਟ ਵੀ ਦੇਵਾਂਗੇ, ਹੋਸਟਲ 'ਚ ਵੀ ਦੇਵਾਂਗੇ, ਫੀਸ ਵੀ ਮਾਫ ਕਰਾਂਗੇ, ਤੂੰ ਇੱਥੇ ਆ ਜਾ। ਮੈਂ ਕਿਹਾ ਜੀ ਮੈਂ ਇੱਥੇ ਆ ਨਹੀਂ ਸਕਦਾ, ਮੈਂ ਆਪਣੀ ਫੈਮਿਲੀ 'ਚ ਰਹਿਣਾ। ਉੱਥੋਂ ਛੱਡ ਕੇ ਫਿਰ ਕਾਲਜ 'ਚ ਤੇ BA ਪਾਸ ਕਰ ਲਿੱਤੀ। ਫਿਰ ਉਸ ਤੋਂ ਬਾਅਦ ਮਿਸਟਰ ਗੌਰਮੈਂਟ ਕਾਲਜ ਬਣਿਆ, ਫਿਰ ਮਿਸਟਰ ਲੁਧਿਆਣਾ ਬਣਿਆ, ਫਿਰ ਮਿਸਟਰ punjab ਬਣਿਆ। ਫਿਰ ਉਸ ਤੋਂ ਬਾਅਦ ਮੈਂ ਵੇਟ ਲਿਫਟਿੰਗ ਸ਼ੁਰੂ ਕੀਤੀ। ਫਿਰ ਡਿਸਟ੍ਰਿਕਟ ਲੁਧਿਆਣੇ ਦੇ ਫਸਟ, punjab 'ਚ ਫਸਟ ਔਰ ਨਾਰਥ ਇੰਡੀਆ 'ਚ ਮੈਂ ਫਸਟ ਆਇਆ। ਮੈਂ ਪੰਜ ਛੇ ਦਫਾ, ਸੱਤ ਦਫਾ ਮੇਰੇ ਕੰਪੀਟੀਸ਼ਨ 'ਚ ਲਿੱਤਾ, ਹਮੇਸ਼ਾ ਫਸਟ ਆਉਣਾ ਸੀ। ਔਰ ਮੈਂ ਉਹ ਇੰਡੀਆ 'ਚ ਵੀ ਗਿਆ, ਫਿਰ ਪੰਜ ਛੇ ਦਫਾ ਇੰਡੀਆ 'ਚ ਕੰਪੀਟੀਸ਼ਨ ਲੈਣ ਗਿਆ ਸੀ, ਮਗਰ ਉੱਥੇ ਬੜਾ ਮੁਸ਼ਕਲ ਸੀ, ਕਿਉਂਕਿ ਉੱਥੇ ਤੇ ਰੇਲਵੇ ਦੇ ਤੇ ਏਅਰ ਫੋਰਸ ਦੇ, ਨੇਵੀ ਦੇ, ਇੱਦਾਂ ਕਰਕੇ ਬਹੁਤ ਵੱਡੇ ਵੱਡੇ ਹੈਗੇ ਸੀ ਤੇ ਉੱਥੇ ਮੇਰਾ ਕੰਪੀਟੀਸ਼ਨ 'ਚ ਹਾਰਦਾ ਹੀ ਰਿਹਾ, ਮੈਂ ਉੱਥੇ ਨਹੀਂ ਕੁਛ ਕਰ ਸਕਿਆ। ਤੇ ਇਸ ਕਰਕੇ ਫਿਰ ਇੱਥੇ ਆ ਕੇ ਮੈਂ ਆਰਮ ਰੈਸਲਿੰਗ ਸ਼ੁਰੂ ਕੀਤੀ। ਉਹਦੇ ਵਿੱਚ ਇੱਕ ਜੱਟ ਆਇਆ ਜਿਹਦਾ weight 122-23 kilo ਹੈਗਾ ਸੀ। ਉਹਨੇ ਚੈਲੰਜ ਕੀਤਾ ਵੀ ਕੋਈ ਬੰਦਾ ਆਵੇ ਮੇਰੇ ਨਾਲ। ਫਿਰ ਸਾਰੇ ਮੇਰੇ ਕੋਲ ਆ ਗਏ, ਕਹਿੰਦੇ ਜੀ ਤੁਸੀਂ ਇਹਦਾ ਮੁਕਾਬਲਾ ਕਰ ਸਕਦੇ ਹੋ। ਫਿਰ ਉਹਨਾਂ ਕੰਪੀਟੀਸ਼ਨ ਮੈਂ ਕੀਤਾ, ਉਹਨੂੰ ਮੈਂ ਹਰਾਇਆ। ਉਹਦੀ ਫੋਟੋ ਸਾਰੀਆਂ ਮੇਰੇ ਕੋਲ ਪਈ ਹੈ। ਉਹ ਕਿੱਡਾ ਮੋਟਾ ਜਾਪਦਾ, ਮੈਂ ਉਹਦੇ ਸਾਹਮਣੇ ਬੱਚਾ ਜਾਪਦਾ ਸੀ, ਫਿਰ ਹੀ ਮੈਂ ਉਹਨੂੰ ਹਰਾ ਤਾ। ਕਿਲ੍ਹਾ ਰਾਏਪੁਰ 'ਚ ਵੀ ਮੈਂ ਗਿਆ, ਉੱਥੇ ਵੀ ਜਿਹੜਾ weight ਹੈਗਾ ਸੀ ਸਭ ਤੋਂ ਜ਼ਿਆਦਾ ਮੈਂ ਚੁੱਕਿਆ, ਉੱਥੇ ਵੀ ਮੈਨੂੰ ਫਸਟ ਪ੍ਰਾਈਜ਼ ਮਿਲਿਆ। ਉਸ ਤੋਂ ਬਾਅਦ ਫਿਰ ਮੈਂ ਬੈਂਕ 'ਚ ਆ ਗਿਆ ਜੀ। ਬੈਂਕ ਦੇ ਵਿੱਚ ਵੀ ਮੇਰੀ ਨਾ ਬੋਡੀ ਦੇਖਦੇ ਸੀ ਲੋਕੀ ਆ ਕੇ ਵੀ, ਜਿਹੜੇ ਵੱਡੇ ਵੱਡੇ ਅਫਸਰ ਆਉਂਦੇ ਸੀ। ਤੇ ਮੈਨੇਜਰ ਜਿਹੜਾ ਹੈਗਾ ਸੀ ਚੌੜੇ ਬਾਜ਼ਾਰ ਦਾ, ਮਿਸਟਰ ਮਹਿਤਾ, ਜਿਹੜਾ ਵੀ ਕੋਈ ਹੈੱਡ ਆਫਿਸ ਤੋਂ ਆਉਂਦਾ ਸੀ ਵੱਡਾ ਅਫੀਸ਼ੀਅਲ ਜਾਂ ਕੋਈ ਮਿਨਿਸਟਰ ਮੁਨਿਸਟਰ, ਉਹਨਾਂ ਨਾਲ ਮੇਰੀ ਇੰਟਰਵਿਊ ਕਰਾਉਂਦੇ ਸੀ। ਉਹਨਾਂ ਕਿਹਾ ਚੱਲ ਠੀਕ ਹੈ। ਉਹਨਾਂ ਜਾਂਦੇ ਚਿੱਠੀ ਪਾ ਦਿੱਤੀ ਵੀ ਤੁਹਾਡੀ ਟ੍ਰਾਂਸਫਰ ਮਿਲਰਗੰਜ ਹੀ ਹੋਏਗੀ। ਮੈਂ ਫਿਰ ਯਾਨੀ ਕਿ ਮਿਲਰਗੰਜ ਮੈਨੇਜਰ ਰਿਹਾ। ਫਿਰ ਮੇਰੀ ਟ੍ਰਾਂਸਫਰ ਮੇਰੇ ਪੁੱਛੇ ਬਗੈਰ ਨਹੀਂ ਕੋਈ ਕਰ ਸਕਦਾ ਸੀ। ਫਿਰ ਮੈਂ ਚੌੜੇ ਬਾਜ਼ਾਰ ਮੈਨੇਜਰ ਰਿਹਾ, ਮਿਲਰਗੰਜ ਵੀ, ਫਿਰ ਆਪਣਾ DMC hospital ਦੀ ਬ੍ਰਾਂਚ ਸੀ, ਉੱਥੇ ਵੀ ਮੈਨੇਜਰ। ਉਸ ਤੋਂ ਬਾਅਦ ਅੱਗੇ ਆਜ਼ਾਦੀ ਛੋਟੀ ਸੀ, ਉੱਥੇ ਵੀ ਮੈਨੇਜਰ। ਉਸ ਤੋਂ ਬਾਅਦ ਵੱਡੀ ਆਜ਼ਾਦੀ ਸੀ, ਉੱਥੇ ਵੀ ਮੈਨੇਜਰ। ਫਿਰ ਜੁਗਿਆਨੇ ਮੈਨੇਜਰ, ਫਿਰ ਆਪਣਾ ਕੁਹਾੜੇ ਮੈਨੇਜਰ, ਫਿਰ ਸਲੇਮ ਟਾਬਰੀ ਮੈਨੇਜਰ। ਮੇਰੀ ਏਜ ਹੋ ਗਈ, ਉੱਥੇ ਮੈਂ ਰਿਟਾਇਰ ਹੋਇਆ। ਮਗਰ ਕਦੀ ਵੀ ਕਿਸੇ ਨੇ ਮੈਨੂੰ, ਜੇ ਮੈਂ ਕੋਈ ਗਲਤ ਕੰਮ ਕੀਤਾ ਹੈ ਤੇ ਮੈਨੂੰ ਚਿੱਠੀ ਆ ਜਾਂਦੀ ਸੀ ਕਿ ਵੀ ਇਹ ਕਿਸ ਤਰ੍ਹਾਂ ਕੀਤਾ, what is the idea behind it. ਮਗਰ ਉਹ ਫਿਰ ਜਿਹੜੇ ਵੱਡਾ ਅਫਸਰ ਆਉਂਦਾ ਸੀ ਆਪਣਾ ਨਾਰਦਰਨ ਇੰਡੀਆ ਦਾ, ਉਹ ਕਹਿੰਦਾ ਵੀ ਇਹ, ਮੈਂ ਕਿਹਾ ਜੀ ਇਹ ਚਿੱਠੀ ਆਈ ਕਿ what is idea behind it? ਮੈਂ ਕਿਹਾ ਜੀ ਮੈਨੂੰ ਦੱਸੋ ਕੀ ਆਈਡੀਆ ਹੋ ਸਕਦਾ ਹੈ। ਕਹਿੰਦਾ ਤੇ ਚਿੱਠੀ ਦਾ ਜਵਾਬ ਹੀ ਨਾ ਦਿਆ ਕਰ। ਮੈਂ ਕੋਈ ਗਲਤੀ ਕਰਦਾ, ਮੈਨੂੰ ਸਾਰੇ ਮਾਫ ਕਰਦੇ ਸੀ।